ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਇੱਕ ਪਾਵਨ ਸ਼ਬਦ ਹੈ ਜਾਂਉ, ਜਾਂ ਫਿਰ ਜਾਓ ਕਰਕੇ ਪੜ੍ਹਿਆ ਜਾਂਦਾ ਹੈ। ਜੱਜੇ ਨੂੰ ਕੰਨਾ ਉੱਪਰ ਬਿੰਦੀ, ਊੜੇ ਨੂੰ ਔਂਕੜ, ਜਾਓ, ਜਾਂ ਜੱਜੇ ਨੂੰ ਕੰਨਾ ਊੜੇ ਨੂੰ ਔਂਕੜ, ਜਾਓ। ਆਓ ਇਹਦੇ ਭੇਦ ਨੂੰ ਸਮਝੀਏ। ਗੁਰਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਹਨ ਜਿਨ੍ਹਾਂ ਨੂੰ ਅਸੀਂ ਪੜ੍ਹ ਕੇ ਵਿਚਾਰ ਲਈਏ ਤਾਂ ਸਾਨੂੰ ਸਮਝ ਆ ਜਾਵੇਗੀ। ਬਲ ਬਲ ਜਾਉ ਹਉ ਬਲ ਬਲ ਜਾਉ। ਇਹ ਸ਼ਬਦ ਜਾਉ ਹੈ, ਕਿਰਿਆ ਹੈ ਜਾਣਾ, ਪਹਿਲਾ ਪੁਰਖ ਹੈ, ਆਪਣੇ ਵਾਸਤੇ ਵਰਤਿਆ ਹੋਇਆ ਸ਼ਬਦ ਹੈ ਔਰ ਇੱਕ ਵਚਨ ਰੂਪ ਦੇ ਵਿੱਚ ਹੈ ਕਿ ਮੈਂ ਮਾਲਕ ਤੋਂ, ਮੇਰੀ ਜਿੰਦ ਤੋਂ ਸਦਕੇ ਜਾਂਦੀ, ਸਦਕੇ ਜਾਵਾਂ। ਬਲ ਬਲ ਜਾਉ, ਜੱਜੇ ਨੂੰ ਕੰਨਾ ਉੱਪਰ ਬਿੰਦੀ ਲੱਗੀ ਹੋਈ ਹੈ, ਊੜੇ ਨੂੰ ਔਂਕੜ, ਜਾਉ, ਬਲ ਬਲ ਜਾਉ ਹਉ ਬਲ ਬਲ ਜਾਉ। ਫਿਰ ਅੱਗੇ ਸ਼ਬਦ ਹੈ ਨਾਨਕ ਦਰ ਸੱਚੈ ਸਚਿਆਰ ਹੈ, ਹਉ ਤਿਨ ਬਲਿਹਾਰੈ ਜਾਉ। ਹੇ ਨਾਨਕ, ਜਿਹੜੇ ਪਰਮਾਤਮਾ ਦੇ ਦਰ 'ਤੇ ਸੱਚੇ ਨੇ, ਸਚਿਆਰ ਨੇ, ਮੈਂ ਉਹਨਾਂ ਤੋਂ ਸਦਕੇ ਜਾਵਾਂ ਜਾਂ ਸਦਕੇ ਜਾਂਦਾ ਹਾਂ। ਤੇ ਇੱਥੇ ਪਾਠ ਜੱਜੇ ਨੂੰ ਕੰਨਾ ਊੜੇ ਨੂੰ ਔਂਕੜ, ਪਰ ਪਾਠ ਹੋਵੇਗਾ ਜਾਉ, ਜਾਂਦਾ ਹਾਂ। ਕਹੋ ਨਾਨਕ ਹਉ ਤਿਸ ਵੱਲ ਜਾਉ। ਇੱਥੇ ਪਾਠ ਵੀ ਜੱਜੇ ਨੂੰ ਕੰਨਾ ਊੜੇ ਨੂੰ ਔਂਕੜ ਹੈ, ਪਰ ਪਾਠ ਹੋਵੇਗਾ ਜਾਉ, ਕਿਉਂਕਿ ਹਉ ਮੈਂ ਫਸਟ ਪਰਸਨ ਆ ਗਿਆ, ਜਿਹਨੂੰ ਉੱਤਮ ਪੁਰਖ ਕਹਿ ਲਈਏ, ਜਿਹਨੂੰ ਪਹਿਲਾ ਪੁਰਖ ਕਹਿ ਲਈਏ। ਅੰਗਰੇਜ਼ੀ ਦੇ ਵਿੱਚ ਫਸਟ ਪਰਸਨ, ਪੰਜਾਬੀ ਦੇ ਵਿੱਚ ਉੱਤਮ ਪੁਰਖ ਜਾਂ ਪਹਿਲਾ ਪੁਰਖ। ਤੇ ਜਦੋਂ ਪਹਿਲਾ ਪੁਰਖ ਇੱਕ ਵਚਨ ਰੂਪ ਸਾਧਨਾ ਵਿੱਚ ਹੋਵੇਗਾ, ਕਿਰਿਆ ਹੋਵੇਗਾ, ਤਾਂ ਉਹ ਮੈਂ ਜਾਂਦਾ ਹਾਂ, ਜਾਉ, ਤੋਂ ਪਾਠ ਹੋਵੇਗਾ ਜੱਜੇ ਨੂੰ ਕੰਨਾ ਊੜੇ ਨੂੰ ਔਂਕੜ, ਬਿੰਦੀ ਲਾ ਕੇ ਪਾਠ ਕਰਨਾ ਪਵੇਗਾ ਜਾਉ। ਹਉ ਜਾਉ ਸਦ ਬਲਿਹਾਰ। ਗੁਰਬਾਣੀ ਦੇ ਵਿੱਚ ਇਹ ਪਾਵਨ ਸ਼ਬਦ ਹਉ ਜਾਉ ਸਦ ਬਲਿਹਾਰ, ਸਦਾ ਹੀ ਬਲਿਹਾਰ, ਸਦਕੇ ਜਾਂਦਾ ਹਾਂ। ਹਉ ਇੱਥੇ ਜਾਉ ਬਿੰਦੀ ਲਾ ਕੇ ਪਾਠ ਹੋਵੇਗਾ ਇਹ ਵੀ। ਹਉ ਬਲਿਹਾਰ ਜਾਉ ਗੁਰਦੇਵ। ਇਸ ਪੰਕਤੀ ਦੇ ਵਿੱਚ ਵੀ ਹਉ ਮੈਂ ਉੱਤਮ ਪੁਰਖ ਹੈ ਤੇ ਇੱਕ ਵਚਨ ਰੂਪ ਸਾਧਨਾ ਦੇ ਵਿੱਚ ਇੱਕ ਕਿਰਿਆ ਹੈ, ਤੋ ਫਿਰ ਇੱਥੇ ਪਾਠ ਜਾਉ ਹੋਵੇਗਾ। ਹਉ ਵਾਰ ਵਾਰ ਜਾਉ ਗੁਰ ਗੋਪਾਲ। ਹਉ ਆਇਆ ਅਰਥ ਹੈ ਮੈਂ, ਮੈਂ ਤੋਂ ਭਾਵ ਉੱਤਮ ਪੁਰਖ, ਤੋ ਇੱਥੇ ਵੀ ਉੱਤਮ ਪੁਰਖ ਹੈ। ਤੋ ਜਦੋਂ ਵੀ ਉੱਤਮ ਪੁਰਖ ਫਸਟ ਪਰਸਨ ਜਾਂ ਪਹਿਲਾ ਪੁਰਖ ਗੁਰਬਾਣੀ ਦੇ ਵਿੱਚ ਆਵੇਗਾ, ਉਦੋਂ ਆਪਣੇ ਵਾਸਤੇ ਹੋਵੇਗਾ, ਜਿਹੜਾ ਬੋਲ ਰਿਹਾ ਉਹਦੇ ਵਾਸਤੇ ਹੋਵੇਗਾ। ਤੋ ਜਾਉ ਜਾਉ ਪਾਠ ਹੋਵੇਗਾ। ਗੁਰੂ ਗੋਪਾਲ ਤੋਂ ਵਾਰ-ਵਾਰ ਮੈਂ ਸਦਕੇ ਜਾਂਦਾ ਹਾਂ। ਤੇ ਅੱਗੇ ਹੁਣ ਕੁਛ ਪੰਕਤੀਆਂ ਹੈ ਜਿਹਦੇ ਵਿੱਚ ਪਾਠ ਹੈ ਜੱਜੇ ਨੂੰ ਕੰਨਾ ਊੜੇ ਨੂੰ ਔਂਕੜ, ਹੈ ਵੀ ਕਿਰਿਆ ਹੈ, ਜਾਣਾ ਕਿਰਿਆ ਹੁੰਦਾ, ਪਰ ਥਰਡ ਪਰਸਨ ਵਾਸਤੇ ਹੈ, ਤੀਜੇ ਪੁਰਖ ਵਾਸਤੇ ਹੈ। ਜਿਵੇਂ ਹਰ ਬਿਨ ਜੀਉ ਜਲ ਵਲ ਜਾਓ, ਇੱਥੇ ਜਾਉ ਪਾਠ ਨਹੀਂ ਹੋਣਾ, ਜਾਓ। ਹਰੀ ਪਰਮਾਤਮਾ ਤੋਂ ਬਿਨਾਂ ਮੇਰੀ ਜਿਹੜੀ ਜਿੰਦ ਹੈ ਨਾ, ਜੀਉ ਤੋਂ ਭਾਵ ਹੈ ਜਿੰਦ, ਸੜ ਵੜ ਸੜ ਵਲ ਜਾਂਦੀ ਹੈ, ਤੋਂ ਪਾਠ ਹੋਵੇਗਾ ਜਾਓ। ਇੱਥੇ ਜਾਓ ਨਹੀਂ ਕਰਨਾ ਹੈ, ਜਾਓ। ਇੱਕ ਪੰਕਤੀ ਹੋਰ, ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਓ। ਮੈਨੂੰ ਭਾਵੇਂ ਸਾਰੀਆਂ ਗੱਲਾਂ ਸੰਸਾਰ ਦੀਆਂ ਭੁੱਲ ਜਾਣ, ਪਰ ਇੱਕ ਪਰਮਾਤਮਾ ਮੈਨੂੰ ਨਾ ਭੁੱਲੇ। ਇੱਕੋ ਵਿਸਰ ਨਾ ਜਾਓ। ਇੱਕੋ ਕੌਣ ਹੈ? ਪਰਮਾਤਮਾ। ਥਰਡ ਪਰਸਨ ਦੇ ਨਹੀਂ, ਪਰਮਾਤਮਾ ਬਾਰੇ ਗੱਲ ਹੋ ਰਹੀ, ਪਰਮੇਸ਼ਰ ਬਾਰੇ, ਜਿਵੇਂ ਕਿਸੇ ਬਾਰੇ ਗੱਲ ਹੋਵੇ। ਇੱਕ ਉੱਤਮ ਪੁਰਖ ਜਿਹੜਾ ਬੋਲ ਰਿਹਾ, ਜਿਹਦੇ ਬਾਰੇ ਬੋਲ ਰਿਹਾ, ਜਿਹਨੂੰ ਕਹਿ ਰਿਹਾ, ਜਿਹੜਾ ਸਾਹਮਣੇ ਹੈਗਾ ਉਹ ਸੈਕਿੰਡ ਪਰਸਨ ਹੁੰਦਾ, ਪਰ ਜਿਹਨੂੰ ਕਹਿ ਰਿਹਾ ਉਹਨੂੰ ਸਾਹਮਣੇ ਨਾ ਮੰਨਿਆ ਜਾਵੇ, ਨਾ ਉਹ ਸਾਹਮਣੇ ਹੋਵੇ, ਉਹਨੂੰ ਥਰਡ ਪਰਸਨ ਕਹਿੰਦੇ ਨੇ। ਤੇ ਇੱਥੇ ਸਤਿਗੁਰੂ ਕਹਿੰਦੇ ਨੇ ਇੱਕੋ ਹੀ ਪਰਮਾਤਮਾ ਜਿਹਨੂੰ ਅਸੀਂ ਲੋਕ ਹਮੇਸ਼ਾ ਦੂਰ ਦੇਖਦੇ ਹਾਂ, ਕਹਿੰਦੇ ਉਹ ਪਰਮਾਤਮਾ ਮੈਨੂੰ ਵਿਸਰ ਨਾ ਜਾਵੇ, ਭਾਵੇਂ ਮੈਨੂੰ ਸਾਰੀਆਂ ਸੰਸਾਰ ਦੀਆਂ ਗੱਲਾਂ ਭੁੱਲ ਜਾਣ, ਪਰਮਾਤਮਾ ਨਾ ਵਿਸਰੇ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਓ। ਇਸ ਤਰੀਕੇ ਦੇ ਨਾਲ ਸ਼ਬਦ ਸਲਾਹੀ ਮਨ ਵਸੈ, ਹਉਮੈ ਦੁੱਖ ਜਲ ਜਾਓ। ਇੱਥੇ ਪਾਠ ਜਾਓ ਹੋਵੇਗਾ, ਇਹਨੂੰ ਜਾਓ ਨਹੀਂ ਕਰਨਾ ਹੈ, ਕਿਉਂਕਿ ਹਉਮੈ ਦੁੱਖ ਮੈਂ ਨਹੀਂ ਹੈ, ਫਸਟ ਪਰਸਨ ਨਹੀਂ ਹੈ, ਤੀਜਾ ਪੁਰਖ ਹੈ ਜਿਹਦੇ ਬਾਰੇ ਗੱਲ ਹੋ ਰਹੀ ਹੈ। ਸ਼ਬਦ ਦੇ ਦੱਦੇ ਨੂੰ ਸਿਹਾਰੀ ਸ਼ਬਦ ਰਾਹੀਂ, ਸ਼ਬਦ ਦੁਆਰਾ, ਸ਼ਬਦ ਦੀ ਬਰਕਤ ਦੇ ਨਾਲ, ਸ਼ਬਦ ਦੀ ਸਾਧਨਾ ਦੇ ਨਾਲ, ਸ਼ਬਦ ਸਲਾਹਣ ਦੇ ਨਾਲ, ਸ਼ਬਦ ਸਲਾਹੀ ਮਨ ਵਸੈ, ਮਨ ਦੇ ਨੰਨੇ ਨੂੰ ਸਿਹਾਰੀ ਹੈ, ਮਨ ਵਿੱਚ, ਸ਼ਬਦ ਸਲਾਹਣ ਦੀ ਬਰਕਤ ਦੇ ਨਾਲ, ਸ਼ਬਦ ਦੇ ਦੁਆਰਾ ਪਰਮਾਤਮਾ ਦੀ ਸਿਫਤ ਕੀਤਿਆਂ ਉਹ ਪਰਮਾਤਮਾ ਜਦੋਂ ਮਨ ਵਿੱਚ ਵਸ ਜਾਂਦਾ, ਹਉਮੈ ਦੁੱਖ ਜਲ ਜਾਓ, ਤਾਂ ਜਿਹੜਾ ਹੰਕਾਰ ਦਾ ਦੁੱਖ ਹੈ ਉਹ ਵੀ ਜਲ ਜਾਂਦਾ, ਮਿਟ ਜਾਂਦਾ। ਤੋ ਫਿਰ ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਪਾਵਨ ਬਚਨ ਹੈ, ਜਿਹਨੂੰ ਅਸੀਂ ਸ਼ਲੋਕ ਮਹੱਲਾ ਪਹਿਲਾ ਕਰਕੇ ਪੜ੍ਹਦੇ ਹਾਂ। ਉੱਥੇ ਸਤਿਗੁਰੂ ਪਾਤਸ਼ਾਹ ਸੋਝੀ ਦਿੰਦੇ ਨੇ, ਸਤੀ ਪਾਪ ਕਰ ਸਤ ਕਮਾਹੇ। ਇੱਥੇ ਸਤੀ ਦਾ ਅਰਥ ਹੈ ਧਰਮੀ ਬੰਦੇ, ਜੋ ਮਨੁੱਖ ਆਪਣੇ ਆਪ ਨੂੰ ਧਰਮੀ ਅਖਵਾਉਂਦੇ, ਉੱਚੇ ਆਚਰਣ ਵਾਲੇ ਅਖਵਾਉਂਦੇ। ਸਤੀ ਪਾਪ ਕਰ ਸਤ ਕਮਾਹੇ, ਉਹ ਕਰਦੇ ਪਾਪ ਨੇ, ਵਿਕਾਰ ਕਰਕੇ ਵੀ ਬਾਹਰ ਜ਼ਾਹਰ ਇਹੀ ਕਰਦੇ ਵੀ ਅਸੀਂ ਸਤੀ ਹੈ, ਦਾਨੀ ਹੈ, ਅਸੀਂ ਚੰਗੇ ਆਚਰਣ ਵਾਲੇ ਹੈ, ਉੱਚੇ ਆਚਰਣ ਵਾਲੇ, ਕਰਦੇ ਪਾਪ ਹੀ ਨੇ ਉਹ, ਅੰਦਰ ਖਾਤੇ ਉਹ ਮਾੜੇ ਕੰਮ ਕਰਦੇ ਨੇ। ਗੁਰ ਦੀਖਿਆ ਘਰ ਦੇਵਣ ਜਾਹੇ, ਅਤੇ ਫਿਰ ਗੁ ਚੇਲਿਆਂ ਦੇ ਘਰਾਂ 'ਚ ਜਾਂਦੇ ਗੁਰੂ ਬਣ ਕੇ, ਉਹਨਾਂ ਨੂੰ ਗੁਰੂ ਦੀਖਿਆ ਦਿੰਦੇ, ਸਿੱਖਿਆ ਦਿੰਦੇ। ਚੇਲਿਆਂ ਦੇ ਘਰ ਜਾ ਜਾ ਕੇ ਚੇਲਿਆਂ ਨੂੰ ਸਿੱਖਿਆ ਦਿੰਦੇ ਨੇ, ਸਮਝਾਉਂਦੇ ਨੇ। ਇਸਤਰੀ ਪੁਰਖ ਹੈ ਖੱਟਿਆ ਭਾਉ, ਜਿਹੜਾ ਇਸਤਰੀ ਅਤੇ ਪੁਰਖ ਪਤੀ ਪਤਨੀ, ਉਹਨਾਂ ਦੇ ਨਾਲ ਪਿਆਰ ਪਤੀ ਦੇ ਨਾਲ ਤਾਂ ਹੀ ਹੁੰਦਾ ਉਹਦਾ। ਖੱਟਿਆ ਭਾਵ ਖੱਟ ਕੇ ਲਿਆਵੇ, ਭਾਵ ਦਾ ਅਰਥ ਹੈ ਪਿਆਰ। ਖੱਟ ਕੇ ਲਿਆਵੇ ਤਾਂ ਹੀ ਪਿਆਰ ਹੈ, ਕਮਾ ਕੇ ਲਿਆਵੇ ਤਾਂ ਹੀ ਪਿਆਰ। ਨਹੀਂ ਨਹੀਂ, ਭਾਵੈ ਆਵੋ ਭਾਵੈ ਜਾਓ, ਨਹੀਂ ਤਾਂ ਪਤੀ ਘਰ ਆਵੇ ਚਾਹੇ ਬਾਹਰ ਚਲਿਆ ਜਾਵੇ, ਇਸਤਰੀ ਜਿਹੜੀ ਉਹ ਪਰਵਾਹ ਨਹੀਂ ਕਰਦੀ ਹੈ। ਇੱਥੇ ਭਾਵੈ ਆਵੋ ਭਾਵੈ ਜਾਓ ਦਾ ਅਰਥ ਹੈ ਪਤੀ ਦੇ ਨਾਲ ਪਿਆਰ ਤਾਂ ਹੀ ਹੈ ਜੇ ਉਹ ਖੱਟ ਕੇ ਲਿਆਵੇ, ਨਹੀਂ ਤਾਂ ਜਿੱਥੇ ਮਰਜ਼ੀ ਆਵੇ ਜਿੱਥੇ ਮਰਜ਼ੀ ਜਾਵੇ, ਚਾਹੇ ਘਰ ਚਲਾ ਜਾਏ ਚਾਹੇ ਕਿਤੇ ਬਾਹਰ ਚਲਿਆ ਜਾਏ, ਉਹਨੂੰ ਪਰਵਾਹ ਨਹੀਂ ਹੁੰਦੀ ਫਿਰ ਇਸਤਰੀ ਨੂੰ, ਕਿਉਂਕਿ ਉਹਦੀ ਖੱਟੀ ਦੇ ਨਾਲ, ਉਹਦੀ ਕਮਾਈ ਦੇ ਨਾਲ ਉਹਦਾ ਪਿਆਰ ਹੁੰਦਾ ਹੈ। ਤੋ ਇਸ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਗੁਰਬਾਣੀ ਦੇ ਵਿੱਚ ਜਦੋਂ ਅਸੀਂ ਇਹਨਾਂ ਪੰਕਤੀਆਂ ਨੂੰ ਪੜ੍ਹਦੇ ਹਾਂ, ਜਿਹੜਾ ਜਾਓ ਹੈ ਜਾਂ ਜਾਉ ਪਾਠ ਹੈ, ਉਹ ਅਸੀਂ ਸੋਚ ਵਿਚਾਰ ਕੇ, ਸਮਝ ਕੇ, ਦੇਖ ਕੇ ਕਰਨਾ। ਜੇ ਫਸਟ ਪਰਸਨ ਹੋਵੇ, ਕਿਰਿਆ ਇੱਕ ਵਚਨ ਰੂਪ ਦੇ ਵਿੱਚ ਹੋਵੇ, ਤੇ ਉੱਥੇ ਬਿੰਦੀ ਲਾ ਕੇ ਪਾਠ ਹੋਵੇਗਾ, ਪਰ ਜੇ ਉਹ ਥਰਡ ਪਰਸਨ ਦੇ ਵਿੱਚ ਹੋਵੇ ਤਾਂ ਉੱਥੇ ਬਿੰਦੀ ਦੀ ਵਰਤੋਂ ਨਹੀਂ ਕੀਤੀ ਜਾਣੀ ਹੈ। ਸੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚੋਂ ਅਸੀਂ ਸੇਧ ਲੈਣੀ ਹੈ। ਜਾਓ ਦੇ ਕੁਝ ਹੋਰ ਵੀ ਅਰਥ ਹੁੰਦੇ ਨੇ, ਅਗਲੀ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਸਾਂਝੇ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।